ਸੋਹਣੀਏ ਆਲਮਗੀਰ ਦੀਏ ਗਲੀਏ, ਨੀ ਆ ਬਹਿ ਕੇ ਗੱਲਾਂ ਕਰੀਏ ਗੁਰੂ ਸਾਹਿਬ ਦੇ ਪਿਆਰ ਦੀ। ਸੋਹਣੀਏ ਆਲਮਗੀਰ ਦੀ ਗਲੀਏ, ਨੀ ਆ ਬਹਿ ਕੇ ਗੱਲਾਂ ਕਰੀਏ ਕਲਗੀਆਂ ਵਾਲੇ ਦੇ ਪਿਆਰ ਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਸਾਈਕਲ ਫੇਰੀ ਸ਼ੁਰੂ ਕਰਨ ਲੱਗੇ ਹਾਂ ਜਗਰਾਉਂ ਤੋਂ ਗੁਰਦੁਆਰਾ ਆਲਮਗੀਰ। ਮਹਾਰਾਜ ਦੀ ਕਿਰਪਾ ਨਾਲ ਦੇਖਦੇ ਹਾਂ ਕਿੰਨੇ ਟਾਈਮ 'ਚ ਪਹੁੰਚਦੇ ਆਪਾਂ, ਤੇ ਨਾਲ ਜੁੜੇ ਰਹੋ ਸਫ਼ਰਾਂ ਦੇ ਨਾਲ। ਆਪਾਂ ਰੋਡ ਤੇ ਆ ਗਏ ਜੀ, ਜਗਰਾਉਂ ਸ਼ਹਿਰ ਲੰਘੇ ਜੀ ਆਪਾਂ, ਬਾਹਰ ਆ ਗਏ ਹਾਈਵੇ ਤੇ, ਤੇ ਸੂਰਜ ਨੇ ਆਪਣੀ ਦਸਤਕ ਦੇ ਦਿੱਤੀ ਹੈ। ਸੂਰਜ ਦੀ ਲਾਲੀ ਕੈਮਰੇ ਵਿੱਚ ਦੀ ਉਨੀ ਸੋਹਣੀ ਨਹੀਂ ਲੱਗਦੀ ਜਿੰਨੀ ਨੰਗੀਆਂ ਅੱਖਾਂ ਲੱਗਦੀ ਹੈ, ਤੇ ਬਹੁਤ ਹੀ ਸੋਹਣਾ ਵਿਊ ਹੈ। ਸਵੇਰੇ ਸਵੇਰੇ ਉੱਠੋ, ਸੂਰਜ ਦੀ ਪਹਿਲੀ ਕਿਰਨ ਮਾਣੋ ਤੇ ਜ਼ਿੰਦਗੀ ਦਾ ਸਵਾਦ ਲਓ, ਕਿਉਂਕਿ ਸੂਰਜ ਜਿਹੜਾ ਚੜ੍ਹਨਾ ਹੈ ਉਹ ਵੀ ਕਰਮ ਵਾਲਿਆਂ ਦੇ ਹਿੱਸੇ ਹੀ ਆਉਂਦਾ ਹੈ, ਕਿਉਂਕਿ ਬਹੁਤੀ ਦੁਨੀਆ ਬਿਸਤਰੇ 'ਚ ਪਈ ਰਹਿ ਜਾਂਦੀ ਹੈ ਤੇ ਸਵੇਰੇ ਉੱਠ ਕੇ ਦਿਨ ਚੜ੍ਹਦਾ ਕਿਸੇ ਕਿਸੇ ਦੇ ਹਿੱਸੇ ਲਿਖਿਆ ਹੁੰਦਾ ਜੀ। ਸਵੇਰੇ ਉੱਠੋ, ਕਸਰਤ ਕਰੋ, ਸਿਹਤਯਾਬ ਰਹੋ। ਆ ਜਾ ਸੋਹਣਿਆ ਆ ਜਾ, ਚਮਕਾਂ ਬਖੇਰ ਦੇ, ਦੁਨੀਆ ਨੂੰ ਰੌਸ਼ਨ ਕਰ ਦੇ ਤੂੰ। ਜਗਰਾਉਂ ਤੋਂ ਆ ਰਹੇ ਜੀ ਆਪਾਂ ਇੱਧਰੋਂ ਤੇ ਇੱਧਰ ਜਾਣਾ ਲੁਧਿਆਣਾ। ਆਪਾਂ ਲੁਧਿਆਣੇ ਤੋਂ ਪਹਿਲਾਂ ਹੀ ਮੁੜ ਜਾਣਾ ਹੈ। ਸ਼ਾਇਦ ਪੰਜਾਬ ਭਨੋਟ ਤੋਂ ਮੁੜਾਂਗੇ ਜਾਂ ਫਿਰ ਬੱਦੋਵਾਲ ਤੋਂ ਮੁੜਾਂਗੇ। ਉੱਥੋਂ ਪਿੰਡਾਂ ਵਿੱਚ ਦੀ ਰਸਤਾ ਹੈਗਾ ਤੇ ਪਿੰਡਾਂ ਵਿੱਚ ਦੀ ਜਾਣਾ। ਇਸ ਟਾਈਮ ਆਪਾਂ ਖੜ੍ਹੇ ਹਾਂ ਸੀਟੀ ਯੂਨੀਵਰਸਿਟੀ ਦੇ ਸਾਹਮਣੇ ਬਿਲਕੁਲ। ਇਹ ਸਵਾਰੀ ਹੈ ਜੀ ਆਪਣੀ ਅੱਜ ਦੀ। ਪਹੁੰਚ ਗਏ ਜੀ ਆਪਾਂ ਚੌਂਕੀ ਮਾਨ। ਚੌਂਕੀ ਮਾਨ ਪੁਲ ਚੜ੍ਹ ਰਹੇ ਹਾਂ। ਤੇ ਹੌਲੀ ਹੌਲੀ ਰਸਤਾ ਸਰ ਕਰ ਰਹੇ ਹਾਂ ਜੀ। ਚੌਂਕੀ ਮਾਨ ਲੰਘ ਗਏ ਜੀ ਆਪਾਂ, ਟੋਲ ਪਲਾਜ਼ੇ ਤੇ ਪਹੁੰਚ ਗਏ।
ਤੇ ਇੱਥੋਂ ਮੁੱਲਾਂਪੁਰ ਰਹਿ ਗਿਆ ਜੀ ਆਪਣਾ 7 ਕਿਲੋਮੀਟਰ। ਸੂਰਜਾ ਸੂਰਜਾ ਫੱਟੀ ਸੁਕਾ, ਨਹੀਂ ਸੁਕਾਉਣੀ ਤਾਂ ਘਰ ਨੂੰ ਜਾ। ਪਹਿਲਾਂ ਜਦੋਂ ਆਪਾਂ ਪੜ੍ਹਦੇ ਹੁੰਦੇ ਸੀ, ਹੁਣ ਦੇ ਜਵਾਕਾਂ ਨੂੰ ਤਾਂ ਫੱਟੀਆਂ ਦਾ ਪਤਾ ਹੀ ਨਹੀਂ ਹੋਣਾ। ਫੱਟੀ ਪੋਚਦੇ ਸਵੇਰੇ ਸੂਰਜ ਦੀ ਟਿੱਕੀ ਨਿਕਲਦੀ ਸੀ ਨਾ, ਤੇ ਫਿਰ ਆਪਾਂ ਸੂਰਜ ਦੇ ਸੇਕ ਨਾਲ ਫੱਟੀ ਸੁਕਾਉਂਦੇ ਸੀ, ਤੇ ਉਦੋਂ ਆਪਾਂ ਸਾਰੇ ਬੱਚੇ ਬੋਲਦੇ ਹੁੰਦੇ ਸੀ। ਅੱਜ ਮੈਨੂੰ ਦੇਖ ਕੇ ਯਾਦ ਆ ਗਿਆ, ਕਿਉਂਕਿ ਇਹ ਲਾਈਨਾਂ ਹੁਣ ਵਿਸਰ ਗਈਆਂ ਆਪਣੀਆਂ। ਬਹੁਤ ਲੋਕਾਂ ਦੇ ਯਾਦ ਨਹੀਂ ਹੈਗੀਆਂ, ਪੁਰਾਣੇ ਲੋਕਾਂ ਦੇ ਯਾਦ ਹੈ, ਉਹ ਵੀ ਜਦੋਂ ਆਪਾਂ ਗੱਲ ਕਰਦੇ ਹਾਂ ਉਦੋਂ ਯਾਦ ਆਉਂਦਾ, ਤੇ ਹਰ ਵਕਤ ਨਹੀਂ ਲਾਈਨਾਂ ਯਾਦ ਰਹਿੰਦੀਆਂ। ਉਹ ਕੁਦਰਤੀ ਮੈਂ ਦੇਖਿਆ ਸੂਰਜ ਵੱਲ ਹੁਣ ਜਦੋਂ, ਹੁਣ ਸੂਰਜ ਕਾਫੀ ਬਾਹਰ ਆ ਚੁੱਕਿਆ ਹੈ। ਤੇ ਮੈਂ ਕਿਹਾ ਨਿੱਕੇ ਹੁੰਦੇ ਕਹਿੰਦੇ ਹੁੰਦੇ ਸੀ, ਸੂਰਜਾ ਸੂਰਜਾ ਫੱਟੀ ਸੁਕਾ, ਨਹੀਂ ਸੁਕਾਉਣੀ ਤਾਂ ਘਰ ਨੂੰ ਜਾ। ਕਿਹਨੂੰ ਕਿਹਨੂੰ ਯਾਦ ਹੈ? ਯਾਦਾਂ ਤਾਜ਼ੀਆਂ ਹੋ ਗਈਆਂ। ਪਹੁੰਚ ਗਏ ਜੀ ਆਪਾਂ ਤਾਜ ਰਿਸੋਰਟ ਦੇ ਮੂਹਰੇ, ਤੇ ਆਹ ਰਾਹ ਜਾਂਦਾ ਮੜਿਆਣੀ ਪਿੰਡ ਨੂੰ, ਤੇ ਇਹਦੇ ਸਾਹਮਣੇ ਪਿੰਡ ਆ ਗਿਆ ਪੰਡੋਰੀ। ਇੱਥੇ ਕਿਸੇ ਦੀ ਆਪਾਂ ਉਡੀਕ ਕਰ ਰਹੇ ਹਾਂ, ਮਡਿਆਣੀ ਦੇ ਰਾਹ ਤੇ ਕਿਸੇ ਨੇ ਆਉਣਾ ਹੈ, ਉਹਨਾਂ ਨੇ ਵੀ ਅੱਜ ਦੇ ਸਫ਼ਰ ਦੇ ਵਿੱਚ ਆਪਣੇ ਨਾਲ ਜਾਣਾ ਹੈ। ਆਪਾਂ ਉਹਨਾਂ ਦੀ ਉਡੀਕ ਕਰਦੇ ਹਾਂ, ਜਦੋਂ ਆ ਗਏ ਤੇ ਫਿਰ ਇੱਥੋਂ ਅੱਗੇ ਚੱਲ ਪਾਵਾਂਗੇ ਜੀ। ਮੁੱਲਾਂਪੁਰ ਪਹੁੰਚ ਗਏ ਜੀ ਆਪਾਂ, ਮਸ਼ਕਿਆਣਾ ਸਾਹਿਬ ਗੁਰਦੁਆਰਾ। ਤੇ ਅੱਜ ਭਾਈ ਆਪਣੇ ਨਾਲ ਸਾਥੀ ਰਹਿਣਗੇ ਸਫ਼ਰਾਂ ਦੇ ਵਿੱਚ। ਮੁੱਲਾਂਪੁਰ ਦਾਖਾ ਪਹੁੰਚ ਗਏ। ਹਾਂਜੀ, ਜਗਰਾਉਂ ਤੋਂ ਹੀ ਆ ਰਿਹਾ ਰਾਹ। ਇੱਧਰ ਲੁਧਿਆਣਾ ਆ ਗਿਆ। ਤੇ ਜਿਹੜਾ ਇਹ ਪੁਲ ਲੰਘਦਾ ਪਿਆ, ਇਹ ਜੰਮੂ ਕਟੜਾ, ਇੱਧਰ ਦਿੱਲੀ, ਇੱਥੋਂ ਦੀ ਰੋਡ ਜਾਂਦਾ ਇਹ। ਸਾਹਮਣੇ ਮੁੱਲਾਂਪੁਰ ਵਾਲੀ ਹਵੇਲੀ ਆ ਗਈ ਆਪਣੀ, ਤੇ ਹਵੇਲੀ ਦੇ ਸਾਹਮਣੇ ਪੰਜਾਬ ਭਨੌੜ ਦਾ ਰਾਹ ਜਿਹੜਾ, ਇੱਥੋਂ ਮੁੜ ਜਾਣਾ ਆਪਾਂ। ਭਨੌੜ, ਪੰਜਾਬ ਭਨੌੜ ਵੀ ਕਹਿੰਦੇ ਇਹਨੂੰ, ਕਿਉਂਕਿ ਪੰਜਾਬ ਦਾ ਸੈਂਟਰ ਹੈ ਕਹਿੰਦੇ ਇਹ ਪਿੰਡ। ਇਹ ਸੈਂਟਰ ਦੇ ਵਿੱਚ ਆ ਗਏ ਜੀ ਆਪਾਂ ਬਿਲਕੁਲ ਪੰਜਾਬ ਦੇ। ਭਨੌੜ, ਪਮਾਲ, ਲਲਤੋਂ ਤੇ ਇਹ ਰਸਤਾ ਰਹੂਗਾ ਜੀ ਆਪਣਾ। ਜੁੜੇ ਰਹੋ ਸਫ਼ਰਾਂ ਦੇ ਨਾਲ।
ਆਪਾਂ ਸਾਹਮਣੇ ਇਸ ਰੋਡ ਤੋਂ ਆਏ ਜੀ, ਲਲਤੋਂ ਤੋਂ। ਇਹ ਫਿਰੋਜ਼ਪੁਰ ਰੋਡ ਤੇ ਚੜ੍ਹ ਜਾਂਦਾ ਅੱਗੇ ਜਾ ਕੇ, ਲਲਤੋਂ, ਪਮਾਲ ਤੇ ਪੰਜਾਬ ਭਨੌੜ। ਤੇ ਇਹ ਮੇਨ ਰੋਡ ਆ ਗਿਆ ਜੀ, ਲੁਧਿਆਣਾ ਤੋਂ ਰਾਏਕੋਟ ਰੋਡ ਆ ਜੀ। ਇੱਧਰ ਰਾਏਕੋਟ ਆ ਗਿਆ, ਇੱਧਰ ਲੁਧਿਆਣਾ ਤੇ ਇੱਧਰ ਆਲਮਗੀਰ ਗੁਰਦੁਆਰਾ ਸਾਹਿਬ ਜਾਣਾ। ਹੁਣ ਆਪਾਂ ਜਾਵਾਂਗੇ ਖੇੜੀ ਝਮੇੜੀ ਤੇ ਆਲਮਗੀਰ, ਇੱਧਰ ਜਾਣਾ ਜੀ। ਖੇੜੀ ਝਮੇੜੀ ਤੋਂ ਬਾਅਦ ਆਪਾਂ ਹਮਾਯੂਪੁਰਾ ਪਿੰਡ ਆ ਗਏ ਜੀ। ਹਮਾਯੂਪੁਰਾ ਗੁਰਦੁਆਰਾ ਸਾਹਿਬ ਹੈ। ਇੱਥੋਂ ਨਿਕਲ ਕੇ ਆਪਾਂ ਅੱਗੇ ਜਾਣਾ ਹੈ। ਪਹੁੰਚ ਗਏ ਜੀ ਆਪਾਂ ਆਲਮਗੀਰ, ਸ਼ਾਹੇ ਸ਼ਹਿਨਸ਼ਾਹ ਕਲਗੀਆਂ ਵਾਲੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਰਨ ਛੋਹ ਪ੍ਰਾਪਤ ਧਰਤੀ ਆਲਮਗੀਰ। ਸੋਹਣੀਏ ਆਲਮਗੀਰ ਦੀਏ ਗਲੀਏ, ਨੀ ਆ ਬਹਿ ਕੇ ਗੱਲਾਂ ਕਰੀਏ ਗੁਰੂ ਸਾਹਿਬ ਦੇ ਪਿਆਰ ਦੀ। ਸੋਹਣੀਏ ਆਲਮਗੀਰ ਦੀ ਗਲੀਏ, ਨੀ ਆ ਬਹਿ ਕੇ ਗੱਲਾਂ ਕਰੀਏ ਕਲਗੀਆਂ ਵਾਲੇ ਦੇ ਪਿਆਰ ਦੀ। ਪਹੁੰਚ ਗਏ ਜੀ ਆਪਾਂ ਦਰਬਾਰ ਸਾਹਿਬ, ਗੁਰਦੁਆਰਾ ਸ੍ਰੀ ਮੰਜੀ ਸਾਹਿਬ, ਪਾਤਸ਼ਾਹੀ 10ਵੀਂ। ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਦਰਬਾਰ ਸਾਹਿਬ। ਦਰਬਾਰ ਸਾਹਿਬ ਦੀ ਅੰਦਰੋਂ ਝਲਕ। ਹਾਂਜੀ, ਆਲਮਗੀਰ ਪਹੁੰਚੇ ਹੋਏ ਹਾਂ। ਇਹ ਪਵਿੱਤਰ ਸਰੋਵਰ ਹੈ। ਇੱਥੇ ਗੁਰੂ ਸਾਹਿਬ ਨੇ ਤੀਰ ਮਾਰ ਕੇ ਜਲ ਦਾ ਸੋਮਾ ਪ੍ਰਗਟ ਕੀਤਾ ਸੀ ਤੇ ਉਸ ਜਗ੍ਹਾ ਤੇ ਅੱਜ ਪਵਿੱਤਰ ਸਰੋਵਰ ਬਣਿਆ ਹੋਇਆ ਜੀ।
ਗੁਰਦੁਆਰਾ ਆਲਮਗੀਰ ਸਾਹਿਬ ਜੀ ਦਾ ਸੰਖੇਪ ਇਤਿਹਾਸ। ਜਦੋਂ ਗੁਰੂ ਸਾਹਿਬ ਅਨੰਦਪੁਰ ਤੋਂ ਚਮਕੌਰ ਸਾਹਿਬ, ਚਮਕੌਰ ਦੀ ਗੜ੍ਹੀ ਤੋਂ ਹੁੰਦੇ ਹੋਏ ਮਾਛੀਵਾੜੇ ਜੰਗਲਾਂ ਤੋਂ ਪੰਜ ਪਿਆਰਿਆਂ ਨਾਲ, ਗਨੀ ਖਾਂ ਤੇ ਨਬੀ ਖਾਂ ਨਾਲ ਇੱਥੇ ਪਹੁੰਚੇ ਸੀ ਤੇ ਇੱਥੇ ਆ ਕੇ ਇੱਕ ਮਾਤਾ ਲੱਕੜਾਂ ਚੁਗਦੀ ਫਿਰਦੀ ਸੀ। ਗੁਰੂ ਸਾਹਿਬ ਨੇ ਉਹਨੂੰ ਪੀਣ ਵਾਲੇ ਪਾਣੀ ਬਾਰੇ ਪੁੱਛਿਆ ਤਾਂ ਉਹਨੇ ਖੂਹ ਵੱਲ ਇਸ਼ਾਰਾ ਕਰ ਦਿੱਤਾ ਅਤੇ ਨਾਲ ਕਿਹਾ ਕਿ ਖੂਹ ਵਿੱਚ ਸਰਾਲ ਰਹਿੰਦੀ ਹੈ ਤੇ ਤਾਂ ਕਰਕੇ ਪਾਣੀ ਨਹੀਂ ਪੀ ਸਕਦੇ। ਗੁਰੂ ਸਾਹਿਬ ਨੇ ਤੀਰ ਦਾ ਨਿਸ਼ਾਨਾ ਸਾਧਿਆ ਤੇ ਸਰਾਲ ਦਾ ਸੁਧਾਰ ਕਰ ਦਿੱਤਾ ਅਤੇ ਪਾਣੀ ਸਰਾਲ ਦੇ ਜ਼ਹਿਰ ਨਾ ਪੀਣ ਯੋਗ ਨਾ ਰਿਹਾ। ਉਸ ਤੋਂ ਬਾਅਦ ਗੁਰੂ ਸਾਹਿਬ ਨੇ ਇੱਕ ਹੋਰ ਤੀਰ ਦਾ ਨਿਸ਼ਾਨਾ ਸਾਧਿਆ ਤੇ ਉਸ ਜਗ੍ਹਾ ਤੇ ਇੱਕ ਹੋਰ ਤੀਰ ਮਾਰਿਆ ਤੇ ਉਸ ਜਗ੍ਹਾ ਤੋਂ ਪਵਿੱਤਰ ਮਿੱਠੇ ਪਾਣੀ ਦਾ ਸੋਮਾ ਉਪਜਿਆ ਤੇ ਉਸ ਜਗ੍ਹਾ ਤੇ ਅੱਜ ਕੱਲ੍ਹ ਜਿਹੜਾ ਪਹਿਲਾਂ ਤੁਹਾਨੂੰ ਦਿਖਾਇਆ ਸੀ ਪਵਿੱਤਰ ਸਰੋਵਰ ਸੁਸ਼ੋਭਿਤ ਹੈ ਜੀ। ਇਹ ਸੰਖੇਪ ਇਤਿਹਾਸ ਨਾਲ ਇੱਕ ਫੋਟੋ ਅਸੀਂ ਪਾ ਦਿਆਂਗੇ, ਤੁਸੀਂ ਉਹਨੂੰ ਵੀਡੀਓ ਰੋਕ ਕੇ ਇਤਿਹਾਸ ਪੜ੍ਹ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਪਸੀ ਹੈ ਜੀ ਆਪਣੀ ਗੁਰਦੁਆਰਾ ਆਲਮਗੀਰ ਸਾਹਿਬ ਤੋਂ ਮੁੱਲਾਂਪੁਰ ਨੂੰ ਜਾ ਰਹੇ ਹਾਂ। ਲਲਤੋਂ ਪਹੁੰਚ ਗਏ ਆਪਾਂ। ਲਲਤੋਂ ਤੋਂ ਹੁਣ ਆਪਾਂ ਜਾਵਾਂਗੇ ਪੰਜਾਬ ਭਨੌੜ ਵਿੱਚ ਦੀ ਹੋ ਕੇ ਮੁੱਲਾਂਪੁਰ ਹਵੇਲੀ ਸਾਹਮਣੇ ਰੋਡ ਤੇ ਨਿਕਲ ਜਾਣਾ ਤੇ ਉੱਥੋਂ ਖੱਬੇ ਹੱਥ ਹੋ ਕੇ ਮੁੱਲਾਂਪੁਰ, ਚੌਂਕੀਮਾਨ, ਸੀਟੀ ਯੂਨੀਵਰਸਿਟੀ, ਰਾਇਆ ਢਾਬਾ ਤੇ ਜਗਰਾਉਂ। ਜਾਣ ਵੇਲੇ ਆਪਣਾ ਰਸਤਾ ਸੀਗਾ ਜੀ ਭਨੌੜ ਤੋਂ ਪਮਾਲ, ਲਲਤੋਂ, ਤੇ ਵਾਪਸੀ ਤੇ ਲਲਤੋਂ ਤੋਂ ਬੱਦੋਵਾਲ ਹੋ ਗਏ ਸੀ ਆਪਾਂ। ਬੱਦੋਵਾਲ ਪਹੁੰਚ ਗਏ ਆਪਾਂ। ਬੱਦੋਵਾਲ ਤੋਂ ਹੁਣ ਹਾਈਵੇ ਤੇ ਚੜ੍ਹ ਜਾਂਗੇ।
ਆਪਾਂ ਖੜ੍ਹੇ ਆ ਜੀ ਚੁਰਸਤੇ 'ਚ, ਸਾਹਮਣੇ ਮੋਰ ਕਰੀਮ ਹੈ, ਇੱਧਰ ਆਪਣੇ ਸ਼ੇਖੂਪੁਰਾ ਪਿੰਡ ਹੈ ਜੀ। ਆਪਾਂ ਜਾਣਾ ਸਿੱਧਾ ਜਗਰਾਉਂ, ਆਏ ਆਪਾਂ ਇੱਧਰੋਂ ਮੁੱਲਾਂਪੁਰ ਸਾਈਡ ਤੋਂ। ਇੱਧਰ ਸ਼ੇਰਗੜ੍ਹ ਸਾਹਿਬ ਦੀ ਵਾਪਸੀ ਹੈ, ਇਹ ਇੱਥੋਂ ਮੋਰ ਕਰੀਮ ਆ ਜਾਣਗੇ, ਤਲਵੰਡੀ ਕਲਾਂ ਤੇ ਸਵੱਦੀ ਵੇਚਦੀ ਹੋ ਕੇ ਸਿੱਧਵਾਂ ਬੇਟ ਜਾਣਗੇ ਜੀ। ਠੀਕ ਹੈ ਸਰ, ਸ਼ੁਕਰੀਆ ਜੀ। ਕਿਵੇਂ ਰਿਹਾ ਸਫ਼ਰ ਅੱਜ ਦਾ?
ਬਹੁਤ ਵਧੀਆ।
ਕੋਈ ਐਕਸਪੀਰੀਅੰਸ ਕੋਈ ਸਾਂਝਾ ਕਰੋ।
ਬਸ ਐਕਸਪੀਰੀਅੰਸ ਤੁਰ ਤੁਰ ਕੇ ਨਿਕਲਦੇ ਆ ਜੀ।
ਹਾਂ।
ਜਿੰਨਾ ਆਪਾਂ ਅਗਾਂਹ ਚੱਲਾਂਗੇ, ਓਨਾ ਵਧੀਆ। ਬਾਕੀ ਆਉਣ ਵਾਲੀ ਪੀੜ੍ਹੀ ਨੂੰ ਚਾਹੀਦਾ ਇਹਨਾਂ ਚੀਜ਼ਾਂ ਤੇ ਆਵੇ।
ਪਹੁੰਚ ਗਏ ਜੀ ਜਗਰਾਉਂ, ਰਾਜਾ ਢਾਬਾ। ਜਗਰਾਉਂ ਐਂਟਰ ਕਰਨ ਲੱਗੇ ਆਪਾਂ। ਬਸ 15 ਮਿੰਟ ਹੋਰ ਲੱਗਣੇ ਆਪਾਂ ਨੂੰ ਘਰ ਜਾਣ ਤੇ। ਤੇ ਕੱਲ੍ਹ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਦਿਹਾੜਾ ਵੀ ਹੈ, 5 ਨਵੰਬਰ 2025।